ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲਾਂ ਦੀ ਹਾਲਤ ਬਾਰੇ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਰਿਪੋਰਟ ਛਪੀ ਹੈ। DTF, democratic teachers front ਦੀ ਜਿਹੜੀ ਜਥੇਬੰਦੀ ਹੈ, ਉਸ ਨੇ ਆਪਣੇ ਤੌਰ ਤੇ ਸਰਵੇਖਣ ਕਰਕੇ ਇਹ ਗੱਲ ਦੱਸੀ ਹੈ ਕਿ ਸੂਬੇ ਦੇ 1927 ਸੀਨੀਅਰ ਸੈਕੰਡਰੀ ਸਕੂਲਾਂ ਚੋਂ 856 ਦੇ ਵਿੱਚ, ਯਾਨੀ ਕਿ 44% ਸਕੂਲਾਂ ਦੇ ਵਿੱਚ ਕੋਈ ਪ੍ਰਿੰਸੀਪਲ ਨਹੀਂ ਗਾ। ਤੇ ਸਭ ਤੋਂ ਮਾੜਾ ਹਾਲ ਇਹਦੇ ਵਿੱਚ ਮਾਨਸਾ ਜ਼ਿਲ੍ਹੇ ਦਾ ਹੈ, ਜਿੱਥੇ 73 ਦੇ ਵਿੱਚੋਂ 60 ਸਕੂਲ ਬਿਨਾਂ ਪ੍ਰਿੰਸੀਪਲ ਦੇ ਹੈ, ਭਾਵ 82% ਸਕੂਲ ਬਿਨਾਂ ਪ੍ਰਿੰਸੀਪਲ ਤੋਂ ਨੇ। ਬਰਨਾਲੇ ਦੇ ਵਿੱਚ ਹਾਲ ਹੋਰ ਵੀ ਕੋਈ ਬਹੁਤਾ ਚੰਗਾ ਨਹੀਂ, ਉੱਥੇ 47 ਦੇ ਵਿੱਚੋਂ 36 ਸਕੂਲ ਬਿਨਾਂ ਪ੍ਰਿੰਸੀਪਲ ਤੋਂ ਨੇ, 76.6%। ਜਿਹੜਾ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਜਿਹੜਾ ਜ਼ਿਲ੍ਹਾ ਹੈ ਸੰਗਰੂਰ, ਉਸ ਜ਼ਿਲ੍ਹੇ ਦੇ ਵਿੱਚ 95 ਚੋਂ 57 ਸਕੂਲ, ਯਾਨੀ ਕਿ 60% ਸਕੂਲ ਬਿਨਾਂ ਪ੍ਰਿੰਸੀਪਲਾਂ ਤੋਂ ਨੇ। ਜਿਹੜੇ ਸਾਡੇ ਸਿੱਖਿਆ ਮੰਤਰੀ ਹੈ ਆਪਣੇ ਬੈਂਸ ਸਾਹਿਬ, ਹਰਜੋਤ ਬੈਂਸ ਜੀ, ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਵੀ 23.6% ਸਕੂਲ ਬਿਨਾਂ ਪ੍ਰਿੰਸੀਪਲਾਂ ਤੋਂ ਨੇ। ਤੇ ਜਦੋਂ ਇਹਦੇ ਤੇ ਸਵਾਲ ਪੁੱਛਿਆ ਗਿਆ ਇੰਡੀਅਨ ਐਕਸਪ੍ਰੈਸ ਨੇ ਬੈਂਸ ਸਾਹਿਬ ਨੂੰ, ਤਾਂ ਉਹ ਕਹਿੰਦੇ ਵੀ ਅਸੀਂ ਇਹਨੂੰ ਫੇਜ਼ਡ ਤਰੀਕਿਆਂ ਦੇ ਨਾਲ ਪੋਸਟਾਂ ਭਰ ਰਹੇ ਹਾਂ। ਇਹ ਸਾਨੂੰ ਸਮਝ ਨਹੀਂ ਆਉਂਦੀ ਵੀ ਫੇਜ਼ਡ ਤਰੀਕਿਆਂ 'ਚ ਕਿਉਂ ਭਰਨੀਆਂ ਨੇ ਪੋਸਟਾਂ। ਪੋਸਟਾਂ ਇਕੱਠੀਆਂ ਇੱਕੋ ਵਾਰੀ 'ਚ ਜਿੰਨੀਆਂ ਪੋਸਟਾਂ ਖਾਲੀ ਨੇ ਓਨੀ DPC ਕੀਤੀ ਜਾਵੇ ਤੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਜਿਹੜੀਆਂ ਪ੍ਰਮੋਸ਼ਨ ਦੀਆਂ ਨੇ ਭਰੀਆਂ ਜਾ ਸਕਦੀਆਂ ਨੇ, ਡਾਇਰੈਕਟ ਦੀਆਂ ਜਿਹੜੀਆਂ ਨੇ ਉਹਨਾਂ ਦੇ ਡਾਇਰੈਕਟ ਦਾ ਪ੍ਰੋਸੈਸ ਸ਼ੁਰੂ ਕੀਤਾ ਜਾ ਸਕਦਾ ਹੈ। ਉਹਨਾਂ ਨੇ ਇਹ ਦੱਸ ਕੇ ਕੋਸ਼ਿਸ਼ ਕੀਤੀ ਵੀ ਕਿਉਂਕਿ ਹਾਈ ਕੋਰਟ 'ਚ ਕੇਸ ਹੈ, ਪਹਿਲਾਂ ਪ੍ਰਮੋਸ਼ਨ ਦੀਆਂ 75% ਤੇ ਡਾਇਰੈਕਟ ਦੀਆਂ 25% ਪੋਸਟਾਂ ਹੋਇਆ ਕਰਦੀਆਂ ਸੀ। 2018 'ਚ ਕਾਂਗਰਸ ਨੇ ਇਹ 50-50% ਕਰਤੀਆਂ ਤੇ ਉਹਦੀ ਕੋਰਟ ਦੇ ਵਿੱਚ ਰਿਟ ਚੱਲਦੀ ਹੈ। ਹੁਣ ਉਸ ਤੋਂ ਇਹ ਤਾਂ ਨਹੀਂ ਸਮਝ ਆਈ ਕਿ ਰਿਟ ਦੇ ਉੱਤੇ ਕੋਈ ਸਟੇ ਲੱਗਿਆ ਹੋਇਆ ਜਾਂ ਨਹੀਂ ਲੱਗਿਆ ਹੋਇਆ। ਰਿਟ ਚੱਲਣਾ ਤਾਂ ਆਪਣੇ ਆਪ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ। ਹੁਣ ਸਵਾਲ ਇਹ ਹੈ ਕਿ ਜੇ ਉਹ ਦੋ ਤੁਹਾਡੇ ਕੋਲ ਅੱਜ ਦਾ ਕਰੰਟ ਸਿਚੁਏਸ਼ਨ ਹੈਗੀ ਹੈ, ਘੱਟੋ ਘੱਟ ਜਿਹੜੀਆਂ ਪ੍ਰਮੋਸ਼ਨ ਦੀਆਂ 50% ਨੇ ਉਹਨਾਂ ਨੂੰ ਤਾਂ ਭਰਨ ਤੋਂ ਤੁਹਾਨੂੰ ਕੋਈ ਵੀ ਨਹੀਂ ਰੋਕਦਾ, 75 ਨਾ ਸਹੀ। ਸੋ ਇਸ ਕਰਕੇ ਇਹ ਲੰਗੜੇ ਬਹਾਨੇ ਹੈ ਤੇ ਦਾਅਵੇ ਹੈ ਕਿ ਅਸੀਂ ਵਿੱਦਿਆ ਦਾ ਇਨਕਲਾਬ ਕਰਿਆ ਪਿਆ ਭਾਰਤ ਦੇ, ਆਪਣੇ ਪੰਜਾਬ ਦੇ ਵਿੱਚ। ਦਿੱਲੀ ਤੋਂ ਬਾਅਦ ਤਾਂ ਹੁਣ ਤਾਂ ਬਸ ਇਹ ਪੰਜਾਬ ਹੈ ਜਿਹੜਾ ਨਾ ਇਨਕਲਾਬੀ ਰਾਹ 'ਤੇ ਹੀ ਹੈ ਸਿੱਖਿਆ ਦੇ, ਤੇ ਜਦ ਕਿ ਹਾਲਤ ਇੰਨੀ ਖੋਖਲੀ ਹੈ, ਇਹ ਵਾਰ-ਵਾਰ ਗੱਲ ਸਾਡੇ ਸਾਹਮਣੇ ਆ ਰਹੀ ਹੈ। ਦੂਸਰੀ ਗੱਲ ਦੋਸਤੋ, ਕੇਰਲਾ ਦੇ ਵਿੱਚੋਂ ਪਹਿਲੀ ਵਾਰ ਕੋਈ BJP ਦਾ ਜਿਹੜਾ ਮੈਂਬਰ ਪਾਰਲੀਮੈਂਟ ਚੁਣਿਆ ਗਿਆ, ਸੁਰੇਸ਼ ਗੋਪੀ, ਥਰੀਸੁਰ ਹਲਕੇ ਤੋਂ।
ਉਹ ਅੱਜ ਕੱਲ੍ਹ ਪੈਟਰੋਲੀਅਮ ਮੰਤਰੀ ਹੈਗਾ ਕੇਂਦਰੀ ਸਰਕਾਰ ਦੇ ਵਿੱਚ। ਉਸ ਨੇ ਕੁਝ ਬਿਆਨ ਪਿੱਛੇ ਦਿੱਤੇ ਵੀ ਜਿਹੜੀ ਸਾਡੇ ਟਰਾਈਬਲ ਮਾਮਲਿਆਂ ਦਾ ਜਿਹੜਾ ਮੰਤਰੀ ਹੈ, ਉਹ ਟਰਾਈਬਲ ਹੀ ਕਿਉਂ ਹੋਵੇ? ਕਹਿੰਦਾ ਮੈਨੂੰ ਬੜਾ ਦੁੱਖ ਲੱਗਦਾ ਹੈ, ਬੜਾ ਇਹ ਸਰਾਪ ਹੈ ਭਾਰਤ ਦੇ ਵਿੱਚ ਵੀ ਟਰਾਈਬਲ ਮਹਿਕਮਿਆਂ ਦਾ ਮੰਤਰੀ ਟਰਾਈਬਲ ਕਿਉਂ ਹੋਵੇ? ਉੱਥੇ ਕੋਈ ਪੰਡਤ ਜਾਂ ਕੋਈ ਨਾਇਡੂ ਕਿਉਂ ਨਹੀਂ ਹੋ ਸਕਦਾ ਦੂਜਾ ਜਿਹੜਾ ਅੱਪਰ ਕਾਸਟ ਦਾ ਹੈ? ਤੇ ਚਾਹੇ ਉਹਨੇ ਭਾਵਨਾ ਠੀਕ ਹੋਵੇ ਚਾਹੇ ਗਲਤ, ਪਰ ਉਹ ਬਿਆਨ ਦੇ ਉੱਤੇ ਉਹ ਫਸ ਗਿਆ ਤੇ ਉਹਨੂੰ ਉਹ ਵਾਪਸ ਲੈਣਾ ਪੈ ਗਿਆ। ਸੋ ਇਹ ਜਿਹੜੀ ਮਾਨਸਿਕਤਾ ਇਸ ਤਰ੍ਹਾਂ ਜਾਤ ਪਾਤ ਦੀ, ਇਹ ਕੇਰਲਾ ਵਰਗੇ ਅਗਾਂਹਵਧੂ ਸੂਬੇ ਤੋਂ ਆਉਣ ਵਾਲੇ ਉਹਨਾਂ ਦੇ ਪਹਿਲੇ ਪਹਿਲੇ ਇਕਲੌਤੇ ਮੈਂਬਰ ਪਾਰਲੀਮੈਂਟ ਦੇ ਵਿੱਚ ਵੀ ਉਹ ਜਿਹੜੀ ਭਾਵਨਾ ਹੈ ਉਹ ਉਸੇ ਤਰ੍ਹਾਂ ਹੀ ਹੈ। ਸੋ ਬੀਜੇਪੀ ਦਾ ਕਲਚਰ ਕੁਛ ਐਸੇ ਕਿਸਮ ਦਾ ਹੈ। ਅਗਲੀ ਗੱਲ ਇੱਕ ਬੜੀ ਹੋਰ ਸ਼ੌਕਿੰਗ ਸਮਝ ਆਈ ਹੈ। ਤਕਰੀਬਨ 30 ਸਾਲ ਪਹਿਲਾਂ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਨੇ ਇੱਕ ਸੰਸਥਾ ਸ਼ੁਰੂ ਕੀਤੀ ਸੀ ਜਿਹਦਾ ਨਾਂ ਸੀ NAAC, NAAC, National Accreditation and Assessment Council। ਇਹ ਜਿਹੜੀ ਕੌਂਸਲ ਹੈ, ਇਹ ਅੱਡ ਅੱਡ ਦੇਸ਼ ਦੀਆਂ ਅੱਡ ਅੱਡ ਯੂਨੀਵਰਸਿਟੀਆਂ ਤੇ ਅੱਡ ਅੱਡ ਕਾਲਜਾਂ ਦੇ ਜਾ ਕੇ ਉੱਥੇ ਉਹਨੂੰ ਇਨਸਪੈਕਸ਼ਨ ਕਰਦੀ ਹੈ। ਉੱਥੇ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਉਹਨਾਂ ਦੀ ਦਰਜਾਬੰਦੀ ਕਰਦੀ ਹੈ। ਉਹ ਦਰਜਾਬੰਦੀ ਦੇ ਆਧਾਰ ਦੇ ਉੱਤੇ ਉਹ ਕਾਲਜ ਜਾਂ ਉਹ ਯੂਨੀਵਰਸਿਟੀਆਂ ਸਰਕਾਰੀ ਜਾਂ ਪ੍ਰਾਈਵੇਟ ਜਿਹੜੀਆਂ ਨੇ ਆਪਣੇ ਬਾਜ਼ਾਰ ਦੇ ਵਿੱਚ ਆਪਣੇ ਆਪ ਨੂੰ ਪੇਸ਼ ਕਰਦੀਆਂ ਨੇ ਵੀ ਸਾਨੂੰ ਨੈਕ ਤੋਂ ਆਹ ਗ੍ਰੇਡ ਮਿਲਿਆ ਹੋਇਆ ਹੈ, ਇੰਨੇ ਨੰਬਰ ਸਾਡੇ ਆਏ ਹੋਏ ਹੈ। ਇਸੇ ਕਿਸਮ ਦੀ ਇੱਕ ਟੀਮ ਜਿਹੜੀ ਹੈ ਉਹ 10 ਮੈਂਬਰਾਂ ਦੀ ਟੀਮ ਗੁੰਟੂਰ ਜਿਹੜਾ ਹੈਗਾ ਆਂਧਰਾ ਪ੍ਰਦੇਸ਼ ਦੇ ਵਿੱਚ, ਉੱਥੇ ਕਨੇਰੂ ਲਕਸ਼ਮਈਆ ਐਜੂਕੇਸ਼ਨ ਫਾਊਂਡੇਸ਼ਨ ਦੇ ਕੋਲ ਜਾਂਦੇ ਹੈ ਤੇ ਉੱਥੇ ਉਸ ਨੇ ਇਹਨਾਂ ਨਾਲ ਸੌਦਾ ਮਾਰਿਆ ਤੇ ਇਹ ਕਹਿੰਦੇ ਆ ਵੀ ਸਾਨੂੰ ਤੁਸੀਂ ਸਾਡੀ ਟੀਮ ਨੂੰ ਸਾਰੀ ਨੂੰ ਸਮੁੱਚੇ ਤੌਰ ਦੇ ਉੱਤੇ ਤੁਸੀਂ 1 ਕਰੋੜ 80 ਲੱਖ ਰੁਪਈਆ ਦਿਓ। ਉਹ ਬਾਰਗੇਨਿੰਗ ਹੁੰਦੀ ਹੈ ਉਹਨਾਂ ਦੀ ਆਪਸ ਦੇ ਵਿੱਚ ਤੇ ਉਹ ਬਾਰਗੇਨਿੰਗ ਦੇ ਵਿੱਚ ਇਹ ਆ ਜਾਂਦਾ ਵੀ ਤੁਹਾਨੂੰ ਅਸੀਂ 3-3 ਲੱਖ ਰੁਪਈਆ ਹਰ ਮੈਂਬਰ ਨੂੰ ਦੇ ਦਿੰਦੇ ਹਾਂ ਤੇ ਇੱਕ ਇੱਕ ਲੈਪਟਾਪ ਦੇ ਦਿੰਦੇ ਹਾਂ ਤੇ ਜਿਹੜਾ ਚੇਅਰਮੈਨ ਹੈ ਕਮੇਟੀ ਦਾ ਉਹਨੂੰ ਅਸੀਂ 10 ਲੱਖ ਦੇ ਦਿੰਦੇ ਹਾਂ। ਇਹ ਸੌਦਾ ਹੋ ਜਾਂਦਾ ਤੇ ਗੱਲ ਲੀਕ ਹੋ ਜਾਂਦੀ ਹੈ ਤੇ ਉਹ ਸੀਬੀਆਈ ਕੋਲ ਕੇਸ ਚੱਲ ਜਾਂਦਾ। ਸੀਬੀਆਈ ਇਹਨਾਂ 10 ਬੰਦਿਆਂ ਦੇ ਉੱਤੇ ਕੇਸ ਦਰਜ ਕਰ ਦਿੰਦੀ ਹੈ ਤੇ ਉਹਦਾ 37 ਲੱਖ ਰੁਪਈਆ ਬਰਾਮਦ ਵੀ ਕਰ ਲੈਂਦੀ ਹੈ। ਹੋਰ ਬਹੁਤ ਸਾਰੇ ਨਾਂ ਨੇ, ਕਈ ਸਾਰੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨੇ ਜਿਹੜੇ ਅੱਜ ਕੱਲ੍ਹ ਅੱਡ ਅੱਡ ਤਰ੍ਹਾਂ ਦੇ ਭਾਸ਼ਣ ਦੇ ਰਹੇ ਆ ਸਾਰੇ ਦੇਸ਼ ਦੇ ਵਿੱਚ ਬੀਜੇਪੀ ਵਾਲੇ ਪੱਖੀ, ਕਿਉਂਕਿ ਵਾਈਸ ਚਾਂਸਲਰ ਕੋਈ ਆਮ ਤਾਂ ਲੱਗ ਨਹੀਂ ਰਹੇ ਅੱਜ ਕੱਲ੍ਹ। ਤੇ ਉਹਨਾਂ ਚੋਂ ਇੱਕ ਬੰਦਾ ਜੇਐਨਯੂ ਦਾ ਪ੍ਰੋਫੈਸਰ ਹੈਗਾ, ਉਹਦਾ ਨਾਂ ਹੈ ਰਾਜੀਵ ਸਲੇਰੀਆ। ਰਾਜੀਵ ਸਲੇਰੀਆ ਜੀ ਨੂੰ ਜਦੋਂ 18 ਮਈ 2017 ਨੂੰ ਸਾਡੇ ਦੇਸ਼ ਦੇ ਉਸ ਟਾਈਮ ਦੇ ਰਾਸ਼ਟਰਪਤੀ ਸ਼੍ਰੀ ਪ੍ਰਣਾਬ ਮੁਖਰਜੀ ਨੇ ਜਿਹੜਾ ਸਰ ਛੋਟੂ ਰਾਮ ਇੰਜੀਨੀਅਰਿੰਗ ਕਾਲਜ ਦੇ ਡਿਪਟੀ ਡਾਇਰੈਕਟਰ ਤੋਂ ਵਧਾ ਕੇ ਉਹਨਾਂ ਨੂੰ ਬਨਾਰਸ ਹਿੰਦੂ ਯੂਨੀਵਰਸਿਟੀ ਦਾ ਜਿਹੜਾ ਇੱਕ ਉੱਥੋਂ ਦਾ ਮੈਂਬਰ ਬਣਾਇਆ ਸੀ ਉਸ ਨੂੰ BHU ਦਾ। ਅਤੇ ਉਹ ਉਸ ਟਾਈਮ ABVP ਦੇ ਕੁਛ ਲੋਕਾਂ ਨੇ, ਬਿਜਨੌਰ ਦੇ ਲੋਕਾਂ ਨੇ ਇਹਦਾ ਸਵਾਗਤ ਕੀਤਾ ਸੀ। ਉਹ ਟਵੀਟ ਅੱਜ ਕੱਲ੍ਹ ਬੜੇ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੇ ਹੈ। ਜਾਣੀ ਉਹ ਭਾਰਤੀ ਜਨਤਾ ਪਾਰਟੀ ਦੀਆਂ ਅੱਖਾਂ ਦਾ ਤਾਰਾ ਹੈ ਅਤੇ ਆਰਐੱਸਐੱਸ ਦਾ ਅੱਖਾਂ ਦਾ ਤਾਰਾ ਹੈ ਅਤੇ ਉਹ ਇਸ ਰਿਸ਼ਵਤ ਕਾਂਡ ਦੇ ਵਿੱਚ ਮੁੱਖ ਦੋਸ਼ੀਆਂ ਦੇ ਵਿੱਚ ਸ਼ਾਮਲ ਹੈ। ਸੋ ਇਹ ਜਿਹੜੇ ਲੋਕ ਸਾਨੂੰ ਸਾਰੇ ਦੇਸ਼ ਨੂੰ ਪ੍ਰਚਾਰ ਕਰਦੇ ਆ ਵੀ ਅਸੀਂ ਤਾਂ ਸੰਘ ਵਾਲੇ ਬੰਦੇ ਜਿਹੜੇ ਆ ਨਾ, ਇਹ ਕਰੈਕਟਰ ਬਿਲਡਿੰਗ ਦੇ ਉੱਤੇ ਬਹੁਤ ਜ਼ੋਰ ਦਿੰਦੇ ਹਾਂ ਅਸੀਂ, ਅਤੇ ਇਹ ਕਰੈਕਟਰ ਬਿਲਡਿੰਗ ਦਾ ਹਿੱਸਾ ਹੈ ਕਿ ਜਿਹੜੇ ਬੰਦੇ ਪੌੜੀਆਂ ਚੜ੍ਹ ਚੜ੍ਹ ਕੇ ਕਦੇ BHU ਚਲੇ ਗਏ, ਕਦੇ JNU 'ਚ ਆ ਗਏ, ਕਦੇ ਕਿਤੇ ਚਲੇ ਗਏ ਅਤੇ ਵੱਡੀਆਂ ਵੱਡੀਆਂ ਕਮੇਟੀਆਂ ਦੇ ਵਿੱਚ ਪੈਂਦੇ ਅਤੇ ਉਹ ਕੀ ਲੱਲਰ ਲਾਉਂਦੇ ਹੈ, ਆਹ ਇਸ ਗੱਲ ਦੀ ਇੱਕ ਉਦਾਹਰਨ ਹੈਗੀ ਹੈ। ਅਤੇ ਦੋਸਤੋ, ਅਗਲੀ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਇਹ ਕਰਨੀ ਚਾਹੁੰਦੇ ਹਾਂ, ਕੁਛ ਦਿਨ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਮੈਕਸੀਕੋ ਅਤੇ ਕੈਨੇਡਾ ਦੇ ਉੱਤੇ 25-25% ਟੈਰਿਫ ਲਾਤਾ ਵੀ ਜਿਹੜੀਆਂ ਚੀਜ਼ਾਂ ਅਮਰੀਕਾ ਦੇ ਵਿੱਚ ਇਹਨਾਂ ਦੋਏ ਦੇਸ਼ਾਂ ਤੋਂ ਆਉਣਗੀਆਂ, ਉਹਨਾਂ 'ਤੇ 25% ਟੈਕਸ ਲੱਗ ਜੂਗਾ ਅਤੇ ਉਹ ਮਹਿੰਗੀਆਂ ਹੋਣਗੀਆਂ ਅਤੇ ਬਾਜ਼ਾਰ ਦੇ ਵਿੱਚ ਵਿਕਣਗੀਆਂ ਨਹੀਂ ਅਤੇ ਉਹਨਾਂ ਦੀ ਮਾਰਕੀਟ ਨੂੰ ਅਸੀਂ ਤਬਾਹ ਕਰਾਂਗੇ। ਉਹਦਾ ਜਵਾਬ ਵੀ ਟਰੂਡੋ ਸਾਹਿਬ ਨੇ ਦਿੱਤਾ ਵੀ ਅਸੀਂ ਵੀ ਉਹਨਾਂ 'ਤੇ ਲਾਵਾਂਗੇ ਇਸੇ ਤਰ੍ਹਾਂ ਨਾਲ। ਹੁਣ ਕੱਲ੍ਹ ਦੀ ਖਬਰ ਇਹ ਹੈ ਵੀ ਉੱਥੋਂ ਦਾ ਇੱਕ ਵੱਡਾ ਸੂਬਾ ਅੰਟਾਰੀਓ ਹੈ, ਅੰਟਾਰੀਓ ਜਿਹਦੇ 'ਚ ਟੋਰਾਂਟੋ, ਬਰੈਂਪਟਨ ਵਗੈਰਾ ਪੈਂਦੇ ਹੈ। ਅੰਟਾਰੀਓ ਦੇ ਜਿਹੜੇ ਇੱਕ ਆਗੂ ਨੇ ਉਹਨਾਂ ਨੇ ਉੱਥੋਂ ਦਾ ਜਿਹੜਾ ਲਿਕਰ ਕੰਟਰੋਲ ਬੋਰਡ ਹੈ, ਸ਼ਰਾਬ ਵਾਲਾ ਬੋਰਡ, ਉਸ ਬੋਰਡ ਨੇ ਹੁਕਮ ਕੀਤਾ ਵੀ ਸਾਡੇ ਕਿਸੇ ਵੀ ਥਾਂ ਦੇ ਉੱਤੇ ਅਮਰੀਕਾ ਦੀ ਉਹ ਆਉਂਦੀ ਜਿਹੜੀ ਸ਼ਰਾਬ, ਬੀਅਰ ਅਤੇ ਹੋਰ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਉਹ ਅਸੀਂ ਇੱਥੇ ਕਾਊਂਟਰਾਂ 'ਤੇ ਨਹੀਂ ਵੜਨ ਦੇਣੀਆਂ, ਇੱਥੇ ਲਾਉਣੀਆਂ ਹੀ ਨਹੀਂ ਗੀਆਂ। ਟੈਰਿਫ ਲਾਉਣਾ ਇੱਕ ਚੀਜ਼ ਅਤੇ ਜਿਹੜੀਆਂ ਚੀਜ਼ਾਂ ਆਉਂਦੀਆਂ ਵੀ ਨੇ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਦੀ ਇੱਥੇ ਸੇਲ ਵੀ ਨਾ ਲੱਗਣ ਦਿੱਤੀ ਜਾਵੇ। ਅਤੇ ਇਹ ਜਿਹੜਾ ਕਾਰੋਬਾਰ ਹੈ, ਇਹ 1 ਅਰਬ ਡਾਲਰ ਦਾ ਕਾਰੋਬਾਰ ਹੈ ਅਮਰੀਕਾ ਅਤੇ ਕੈਨੇਡਾ ਦੇ ਵਿਚਕਾਰ ਇਸ ਕਿਸਮ ਦਾ। ਉਹਦੀ ਕੰਜੰਪਸ਼ਨ ਇੰਨੀ ਹੈ 1 ਅਰਬ ਡਾਲਰ ਦੇ ਬਰਾਬਰ, ਅਤੇ ਉਹ ਜਿਹੜਾ ਹੈ ਉਹਨੂੰ ਤਕਰੀਬਨ ਉਹ ਜ਼ੀਰੋ ਕਰਨ 'ਤੇ ਆਏ ਹੋਏ ਹੈ। ਸੋ ਇਹ ਇੱਕ ਲੜਾਈ ਇਸ ਤਰ੍ਹਾਂ ਦੀ ਵੀ ਚੱਲੀ ਜਾ ਰਹੀ ਹੈ। ਲਾਸਟ ਗੱਲ ਦੋਸਤੋ, ਮਨਰੇਗਾ ਜਿਹੜੀ ਸਕੀਮ ਹੈ ਉਹ ਮਨਮੋਹਨ ਸਿੰਘ ਦੀ ਪਹਿਲੀ ਟਰਮ ਦੇ ਵਿੱਚ ਆਈ ਸੀ ਅਤੇ ਉਹਦੇ ਵਿੱਚ ਸੀਗਾ ਵੀ ਘੱਟੋ ਘੱਟ 100 ਦਿਨ ਦੀ ਦਿਹਾੜੀ ਪੇਂਡੂ ਜਿਹੜੇ ਮਜ਼ਦੂਰ ਪਰਿਵਾਰ ਨੇ, ਇੱਕ ਪਰਿਵਾਰ ਨੂੰ ਘੱਟੋ ਘੱਟ 100 ਦਿਨ ਕੰਮ ਜਿਹੜਾ ਹੈ ਉਹ ਗਰੰਟੀ ਹੋਵੇ। ਇਹਦਾ ਮਾਇਨਾ ਹੀ, ਇਹਦਾ ਨਾਂ ਹੀ ਇਹ ਹੈ, ਕਿਉਂਕਿ ਇਸ ਫੰਡ ਦੇ ਵਿੱਚ, ਇਸ ਕੰਮ ਦੇ ਵਿੱਚ ਜਿਹੜੇ ਫੰਡਾਂ ਦੀ ਐਲੋਕੇਸ਼ਨ ਹੈ ਹਰ ਬਜਟ ਸੈਸ਼ਨ ਦੇ ਵਿੱਚ ਘੱਟ ਰੱਖੀ ਜਾ ਰਹੀ ਹੈ। ਪਿਛਲੇ ਘਾਟੇ ਪੂਰੇ ਨਹੀਂ ਹੁੰਦੇ, ਪਰ ਬਜਟ ਓਨਾ ਹੀ ਰੱਖਿਆ ਜਾਂਦਾ ਹੈ।
ਪਿਛਲੇ ਸਾਲ ਵੀ 86,000 ਕਰੋੜ ਸੀ, ਐਤਕੀ ਵੀ 86,000 ਕਰੋੜ ਹੀ ਹੈ। ਪਰ ਹੁਣ ਉੱਥੇ ਇੱਕ ਸੰਸਥਾ ਨੇ ਦੱਸਿਆ ਹੈਗਾ ਕੱਲ੍ਹ ਵੀ ਕੱਲ੍ਹ ਤੱਕ ਤਕਰੀਬਨ ਜਿਹੜਾ 9860 ਕਰੋੜ ਰੁਪਈਆ ਜਿਹੜਾ ਹੈ, ਉਹ ਪਿਛਲਾ ਘਾਟਾ ਖੜ੍ਹਾ ਹੈ, ਪੂਰਾ ਕਰਨਾ ਹੈ ਜਿਹੜਾ। ਜਿੰਨੇ ਪੈਸੇ ਪਿਛਲੇ ਆ ਉਹ ਖਤਮ ਹੋ ਗਏ, ਹੁਣ ਆਹ ਘਾਟਾ ਹੈਗਾ। ਇਹ ਜਿਹੜਾ ਹੁਣ ਬਜਟ ਰੱਖਿਆ, ਇਹਦੇ ਵਿੱਚੋਂ ਇਹ ਘਾਟਾ ਕੱਟਿਆ ਜਾਣਾ ਹੈ। ਤੇ 6948 ਕਰੋੜ ਰੁਪਈਆ ਮਜ਼ਦੂਰਾਂ ਦੀ ਜਿਹੜੀ ਲੇਬਰ ਹੈ, ਉਹ ਅਜੇ ਦੇਣੀ ਬਾਕੀ ਹੈ, ਦੇਣਦਾਰੀ ਹੈ ਉਹ। ਇਹ ਜੇ ਸਾਰੀਆਂ ਚੀਜ਼ਾਂ ਘਟਾ ਦਿੰਦੇ ਹਾਂ ਤਾਂ 86,000 ਕਰੋੜ ਦੇ ਵਿੱਚੋਂ ਜਦੋਂ ਇਹ ਚੀਜ਼ਾਂ ਘਟਾਵਾਂਗੇ ਅਸੀਂ, ਤਾਂ ਬਜਟ ਜਿਹੜਾ ਤਕਰੀਬਨ 70,000 ਕਰੋੜ ਹੀ ਰਹਿ ਗਿਆ। ਤੇ ਹੁਣ ਜਦੋਂ ਬਜਟ 70,000 ਕਰੋੜ ਹੈ, ਤਾਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਕੰਮ ਨਹੀਂ ਸ਼ੁਰੂ ਹੋਣੇ, ਅੱਡ ਅੱਡ ਤਰੀਕੇ ਹੋਣਗੇ, ਵੇਜ ਲੇਟ ਹੋਊਗੀ ਵਗੈਰਾ, ਇਸ ਤਰ੍ਹਾਂ ਨਾਲ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਦੇ ਦਿਨ ਹੋਰ ਘਟਣਗੇ। ਸੋ ਇਹ ਸਾਰੀਆਂ ਚੀਜ਼ਾਂ ਦਾ ਨਤੀਜਾ ਇਹ ਨਿਕਲ ਰਿਹਾ ਹੈ ਕਿ ਜਿੱਥੇ ਪਿਛਲੇ ਸੈਸ਼ਨ ਦੇ ਵਿੱਚ ਐਵਰੇਜ ਤੌਰ 'ਤੇ, ਔਸਤ ਤੌਰ 'ਤੇ 52 ਦਿਨ ਕੰਮ ਮਿਲਿਆ ਲੋਕਾਂ ਨੂੰ ਸਾਲ 'ਚ, 100 ਨਹੀਂ, 52, ਇਸ ਸਾਲ ਉਹ ਤਕਰੀਬਨ 44 ਦਿਨ ਹੀ ਕੰਮ ਮਿਲ ਰਿਹਾ ਹੈ, ਅੱਧੇ ਤੋਂ ਵੀ ਘੱਟ ਦਿਨ ਕੰਮ ਮਿਲ ਰਿਹਾ ਹੈ। ਇਹਦਾ ਮਤਲਬ ਹੈ ਬਜਟ ਇਸ ਤੋਂ ਜੇ ਦੁੱਗਣਾ ਹੋਊਗਾ ਤਾਂ ਇਹ ਪੂਰਾ ਆਊਗਾ, ਨਹੀਂ ਆਉਂਦਾ ਨਹੀਂ। ਇਹ ਇਸ ਤਰ੍ਹਾਂ ਦੀ ਹਾਲਤ ਹੈ। ਸੋ ਸਰਕਾਰ ਦੇ ਦਾਅਵੇ ਜਿੱਡੇ ਮਰਜ਼ੀ ਹੈ, ਪਰ ਅਮਲ ਜਿਹੜਾ ਬਹੁਤ ਮਾੜਾ ਹੈ, ਲੋਕਾਂ ਦੇ ਵਿਰੋਧੀ ਅਮਲ ਹੈ। Ajj Di Gall 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।